ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ, ਇੱਕ ਦਿਆਲੂ ਸੇਵਕ ਬਣੋ। ਸਰਵਸ਼ਕਤੀਮਾਨ ਪਰਮੇਸ਼ਰ ਨੇ ਮਨੁੱਖ ਨੂੰ ਉਸ ਉੱਤੇ ਵਿਸ਼ਵਾਸ ਦੇ ਮਾਧਿਅਮ ਨਾਲ ਉਸ ਦੇ ਪਵਿੱਤਰ ਧਰਮੀ ਪੁੱਤਰ ਅਤੇ ਪੁੱਤਰੀਆਂ ਬਣਨ ਦੇ ਲਈ ਬਣਾਇਆ। ਪਰਮੇਸ਼ਰ ਨੇ ਸਾਨੂੰ ਉਸ ਦੇ ਆਤਮਾ ਅਤੇ ਜੀਵਨ ਨੂੰ ਸਾਡੇ ਅਸਤਿਤਵ ਵਿੱਚ ਪ੍ਰਾਪਤ ਕਰਨ ਦੀ ਸ਼ਮਤਾ ਦੇ ਨਾਲ ਬਣਾਇਆ ਅਤੇ ਫਿਰ ਆਪਣੇ ਚਰਿੱਤਰ ਨੂੰ ਸਾਡੇ ਆਸ-ਪਾਸ ਦੀ ਦੁਨੀਆ ਵਿੱਚ ਪ੍ਰਤੀਬਿੰਬਿਤ ਕਰਨ ਜਾਂ ਪ੍ਰਦਰਸ਼ਿਤ ਕਰਨ ਦੇ ਲਈ। ਅਫੀਸੀਓ ਅਧਿਆਇ 1 ਆਇਤ 4 ਅਤੇ 5। ਯੀਸ਼ੂ ਸਾਨੂੰ ਦਿਖਾਉਂਦਾ ਹੈ ਕਿ ਇਹ ਕਿਸ ਤਰ੍ਹਾਂ ਦਿਖਦਾ ਹੈ। ਯੀਸ਼ੂ ਪਰਮੇਸ਼ਵਰ ਹੈ ਜੋ ਪਰਮੇਸ਼ਵਰ ਹੁੰਦੇ ਹੋਏ ਵੀ ਮਨੁੱਖ ਬਣਿਆ। ਪ੍ਰਿਥਵੀ ਉੱਤੇ ਰਹਿੰਦੇ ਹੋਏ ਯੀਸ਼ੂ ਪਰਮੇਸ਼ਵਰ ਦੇ ਰੂਪ ਵਿੱਚ ਨਹੀਂ ਰਹਿੰਦਾ ਸੀ। ਉਹ ਪਿਤਾ ਪਰਮੇਸ਼ਵਰ ਉੱਤੇ ਨਿਰਭਰਤਾ ਵਿੱਚ ਇੱਕ ਮਨੁੱਖ ਪਰਮੇਸ਼ਵਰ ਦੇ ਪੁੱਤਰ ਦੇ ਰੂਪ ਵਿੱਚ ਰਹਿੰਦਾ ਸੀ। ਅਜਿਹਾ ਕਰਨ ਦੇ ਨਾਲ ਯੀਸ਼ੂ ਨੇ ਆਪਣੀ ਮਨੁੱਖਤਾ ਵਿੱਚ ਸਾਨੂੰ ਦਿਖਾਇਆ ਕਿ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਕਿਸ ਤਰ੍ਹਾਂ ਦਿਖਦੇ ਹਨ। ਯੀਸ਼ੂ ਪਰਮੇਸ਼ਵਰ ਦੇ ਪਰਿਵਾਰ ਦੇ ਲਈ ਇੱਕ ਉਦਾਹਰਨ ਹੈ। ਰੋਮੀਓ ਅਧਿਆਇ 8 ਆਇਤ 29। ਯੀਸ਼ੂ ਅਤੇ ਉਸ ਦੇ ਸਵਰਗੀ ਪਿਤਾ ਦੇ ਵਿੱਚ ਇੱਕ ਪਰਿਵਾਰਕ ਸਮਾਨਤਾ ਸੀ ਅਤੇ ਸਾਡੇ ਅਤੇ ਸਾਡੇ ਸਵਰਗੀ ਪਿਤਾ ਦੇ ਵਿੱਚ ਇੱਕ ਸਮਾਨਤਾ ਹੋਣੀ ਚਾਹੀਦੀ ਹੈ। ਅਸੀਂ ਲੋਕਾਂ ਦੇ ਨਾਲ ਵਿਵਹਾਰ ਕਰਨ ਦੇ ਤਰੀਕੇ ਦੇ ਮਾਧਿਅਮ ਨਾਲ ਪਰਮੇਸ਼ਵਰ ਦੇ ਪਰਿਵਾਰ ਨੂੰ ਪ੍ਰਦਰਸ਼ਿਤ ਕਰਦੇ ਹਾਂ। ਅਫੀਸੀਓ ਅਧਿਆਇ 5 ਆਇਤ 1 ਅਤੇ 2। ਜਿਸ ਤਰ੍ਹਾਂ ਬੱਚੇ ਆਪਣੇ ਪਿਤਾ ਦੀ ਨਕਲ ਕਰਦੇ ਹਨ, ਵੈਸੇ ਹੀ ਤੁਸੀਂ ਵੀ ਪਰਮੇਸ਼ਵਰ ਦੇ ਸਮਾਨ ਚੱਲੋ। ਮਸੀਹ ਦੇ ਉਦਾਹਰਨ ਦਾ ਅਨੁਸਰਨ ਕਰਦੇ ਹੋਏ ਦੂਸਰਿਆਂ ਦੇ ਲਈ ਪ੍ਰੇਮ ਨਾਲ ਭਰਿਆ ਜੀਵਨ ਜੀਓ, ਉਸ ਦੇ ਲਈ ਜਿਸ ਨੇ ਤੁਹਾਡੇ ਨਾਲ ਪ੍ਰੇਮ ਕੀਤਾ ਅਤੇ ਤੁਹਾਡੇ ਪਾਪਾਂ ਨੂੰ ਦੂਰ ਕਰਨ ਦੇ ਲਈ ਬਲੀਦਾਨ ਦੇ ਰੂਪ ਵਿੱਚ ਆਪਣੇ ਆਪ ਨੂੰ ਦੇ ਦਿੱਤਾ। ਮਸੀਹੀਆਂ ਦੇ ਰੂਪ ਵਿੱਚ ਸਾਡੀ ਨੰਬਰ 1 ਜ਼ਿੰਮੇਵਾਰੀ ਸਾਡੇ ਕੰਮਾਂ ਅਤੇ ਦ੍ਰਿਸ਼ਟੀਕੋਣ ਵਿੱਚ ਤੇਜ਼ੀ ਨਾਲ ਮਸੀਹ ਜਿਹਾ ਬਣਨਾ ਹੈ, ਤਾਂ ਕਿ ਅਸੀਂ ਆਪਣੇ ਚਾਰੋਂ ਓਰ ਦੀ ਦੁਨੀਆ ਦੇ ਲਈ ਆਪਣੇ ਪਿਤਾ ਪਰਮੇਸ਼ਵਰ ਦਾ ਸਟੀਕ ਰੂਪ ਨਾਲ ਪ੍ਰਤੀਨਿਧਿਤਵ ਕਰ ਸਕੀਏ, ਠੀਕ ਵੈਸੇ ਹੀ ਜਿਸ ਤਰ੍ਹਾਂ ਯੀਸ਼ੂ ਨੇ ਕੀਤਾ। ਸਾਨੂੰ ਯੀਸ਼ੂ ਦੇ ਉਦਾਹਰਨ ਦਾ ਅਨੁਕਰਨ ਕਰਨਾ ਹੈ। ਯੂਹੰਨਾ ਅਧਿਆਇ 14 ਆਇਤ 9 ਅਤੇ 10, ਪਹਿਲਾ ਯੂਹੰਨਾ ਅਧਿਆਇ 2 ਆਇਤ 6। ਯੀਸ਼ੂ ਨੇ ਕਿਹਾ ਕਿ ਜਿਸ ਤਰ੍ਹਾਂ ਨਾਲ ਪਰਮੇਸ਼ਰ ਚਾਹੁੰਦਾ ਹੈ ਕਿ ਅਸੀਂ ਕੰਮ ਕਰੀਏ, ਉਹ ਇਹਨਾਂ ਸ਼ਬਦਾਂ ਵਿੱਚ ਸੰਖੇਪ ਵਿੱਚ ਹੈ। ਪਰਮੇਸ਼ਵਰ ਨਾਲ ਆਪਣੇ ਪੂਰੇ ਮਨ, ਆਤਮਾ ਤੇ ਜਾਨ ਨਾਲ ਪਿਆਰ ਕਰੋ ਅਤੇ ਆਪਣੇ ਪੜੋਸੀ ਨਾਲ ਆਪਣੇ ਸਮਾਨ ਪ੍ਰੇਮ ਕਰੋ। ਮੱਤੀ ਅਧਿਆਇ 22 ਆਇਤ 37 ਅਤੇ 40। ਪਿਆਰ ਸਿਰਫ ਇੱਕ ਸ਼ਬਦ ਹੈ, ਜਦੋਂ ਤੱਕ ਕਿ ਕੋਈ ਵਿਸ਼ੇਸ਼ ਨਹੀਂ, ਇਹ ਇੱਕ ਕਿਰਿਆ ਹੈ। ਪਰਮੇਸ਼ਵਰ ਨਾਲ ਪ੍ਰੇਮ ਕਰਨ ਦਾ ਅਰਥ ਉਸ ਦੀ ਨੈਤਿਕ ਵਿਵਸਥਾ, ਉਸ ਦੇ ਲਿਖਿਤ ਵਚਨ ਦੇ ਅਨੁਸਾਰ ਸਹੀ ਅਤੇ ਗਲਤ ਦੇ ਉਸ ਦੇ ਮਾਨਕ ਦਾ ਪਾਲਨ ਕਰਨਾ ਹੈ। ਆਪਣੇ ਪੜੋਸੀ ਨਾਲ ਪਿਆਰ ਕਰਨ ਦਾ ਮਤਲਬ ਲੋਕਾਂ ਦੇ ਨਾਲ ਵੈਸਾ ਹੀ ਵਿਵਹਾਰ ਕਰਨਾ ਹੈ ਜਿਸ ਤਰ੍ਹਾਂ ਅਸੀਂ ਖੁਦ ਦੇ ਲਈ ਚਾਹੁੰਦੇ ਹਾਂ।
ਤੁਸੀਂ ਲੋਕਾਂ ਦੇ ਨਾਲ ਕਿਸ ਤਰ੍ਹਾਂ ਵਿਵਹਾਰ ਕਰਦੇ ਹੋ, ਇਹ ਪਰਮੇਸ਼ਵਰ ਦੇ ਲਈ ਤੁਹਾਡੇ ਪ੍ਰੇਮ ਦੀ ਅਭਿਵਿਅਕਤੀ ਹੈ, ਕਿਉਂਕਿ ਦੂਸਰਿਆਂ ਨਾਲ ਪਿਆਰ ਕਰਨਾ ਆਗਿਆਕਾਰਿਤਾ ਦਾ ਮੁੱਦਾ ਹੈ। ਯਦਿ ਤੁਸੀਂ ਦੂਸਰਿਆਂ ਨਾਲ ਪ੍ਰੇਮ ਨਹੀਂ ਕਰਦੇ, ਤਾਂ ਤੁਸੀਂ ਪਰਮੇਸ਼ਵਰ ਨਾਲ ਪ੍ਰੇਮ ਨਹੀਂ ਕਰਦੇ ਹੋ, ਕਿਉਂਕਿ ਤੁਸੀਂ ਉਸ ਦੀ ਆਗਿਆ ਦਾ ਪਾਲਨ ਨਹੀਂ ਕਰਦੇ ਹੋ। ਪਹਿਲਾ ਯੂਹੰਨਾ ਅਧਿਆਇ 4 ਆਇਤ 20 ਅਤੇ 21। ਯੀਸ਼ੂ ਸਾਡਾ ਉਦਾਹਰਣ ਹੈ ਕਿ ਇਹ ਪ੍ਰੇਮ ਕਿਸ ਤਰ੍ਹਾਂ ਦਿਖਦਾ ਹੈ। ਸਾਨੂੰ ਇੱਕ ਦੂਸਰੇ ਨਾਲ ਪ੍ਰੇਮ ਕਰਨਾ ਚਾਹੀਦਾ ਹੈ ਜਾਂ ਲੋਕਾਂ ਦੇ ਨਾਲ ਵੈਸਾ ਹੀ ਵਿਵਹਾਰ ਕਰਨਾ ਚਾਹੀਦਾ ਹੈ ਜਿਸ ਤਰ੍ਹਾਂ ਯੀਸ਼ੂ ਨੇ ਲੋਕਾਂ ਦੇ ਨਾਲ ਕੀਤਾ ਸੀ। ਯੀਸ਼ੂ ਨੇ ਕਰੂਸ ਉੱਤੇ ਚੜ੍ਹਾਏ ਜਾਣ ਤੋਂ ਇੱਕ ਰਾਤ ਪਹਿਲੇ ਉਸਨੇ ਆਪਣੇ ਪ੍ਰੇਰਿਤਾਂ ਨੂੰ ਕਿਹਾ, ਯੂਹੰਨਾ ਅਧਿਆਇ 13 ਆਇਤ 34 ਅਤੇ 35, ਮੈਂ ਤੁਹਾਨੂੰ ਇੱਕ ਨਵੀਂ ਆਗਿਆ ਦਿੰਦਾ ਹਾਂ, ਇੱਕ ਦੂਸਰੇ ਨਾਲ ਪ੍ਰੇਮ ਕਰੋ। ਜਿਸ ਤਰ੍ਹਾਂ ਮੈਂ ਤੁਹਾਨੂੰ ਪਿਆਰ ਕੀਤਾ ਹੈ, ਵੈਸੇ ਹੀ ਤੁਸੀਂ ਵੀ ਇੱਕ ਦੂਸਰੇ ਨਾਲ ਪਿਆਰ ਕਰਨਾ ਹੈ। ਇੱਕ ਦੂਸਰੇ ਦੇ ਲਈ ਤੁਹਾਡਾ ਪਿਆਰ ਦੁਨੀਆ ਨੂੰ ਸਾਬਿਤ ਕਰੇਗਾ ਕਿ ਤੁਸੀਂ ਮੇਰੇ ਲੋਕ ਹੋ। ਇਸ ਪ੍ਰੇਮ ਦੀ ਆਗਿਆ ਪੁਰਾਣੇ ਨੇਮ ਵਿੱਚ ਦਿੱਤੀ ਗਈ ਸੀ, ਮੂਸਾ ਦੀ ਵਿਵਸਥਾ ਵਿੱਚ। ਵਿਵਸਥਾ ਅਧਿਆਇ 6 ਆਇਤ 4, ਲੈ ਵਿਵਸਥਾ ਅਧਿਆਇ 19 ਆਇਤ 17। ਇਹ ਨਯਾ ਨਿਯਮ ਹੈ ਜਿਸ ਵਿੱਚ ਯੀਸ਼ੂ ਨੇ ਇਸ ਪ੍ਰੇਮ ਨੂੰ ਇਸ ਤਰ੍ਹਾਂ ਨਾਲ ਪ੍ਰਦਰਸ਼ਿਤ ਕੀਤਾ ਕਿ ਦੁਨੀਆ ਨੇ ਪਹਿਲੇ ਕਦੇ ਨਹੀਂ ਦੇਖਿਆ ਸੀ। ਯੀਸ਼ੂ ਜੋ ਪ੍ਰੇਮ ਪ੍ਰਦਰਸ਼ਿਤ ਕਰਦਾ ਹੈ, ਉਹ ਪ੍ਰੇਮ ਦਿੰਦਾ ਹੈ, ਸੇਵਾ ਕਰਦਾ ਹੈ ਅਤੇ ਮਾਫ ਕਰਦਾ ਹੈ। ਇਹ ਪ੍ਰੇਮ ਦੂਸਰਿਆਂ ਦੀ ਭਲਾਈ ਚਾਹੁੰਦਾ ਹੈ। ਅੰਤਿਮ ਭਲਾਈ ਇਹ ਹੈ ਕਿ ਲੋਕ ਯੀਸ਼ੂ ਦੇ ਗਿਆਨ ਨਾਲ ਬਚਾਏ ਜਾਂਦੇ ਹਨ। ਇਹ ਪ੍ਰੇਮ ਆਪਣੇ ਦੁਸ਼ਮਣਾਂ ਅਤੇ ਉਹਨਾਂ ਲੋਕਾਂ ਨਾਲ ਪਿਆਰ ਕਰਦਾ ਹੈ ਜੋ ਬਦਲੇ ਵਿੱਚ ਪ੍ਰੇਮ ਵਾਪਸ ਨਹੀਂ ਕਰ ਸਕਦੇ ਜਾਂ ਨਹੀਂ ਕਰਨਗੇ। ਇਹ ਪ੍ਰੇਮ ਬਦਲਾ ਲੈਣ ਦੀ ਤਲਾਸ਼ ਨਹੀਂ ਕਰਦਾ ਹੈ। ਇਹ ਸਰਵਸ਼ਕਤੀਮਾਨ ਪਰਮੇਸ਼ਵਰ ਧਰਮੀ ਨਿਆਂਕਰਤਾ ਨੂੰ ਨਿਆਂ ਪ੍ਰਦਾਨ ਕਰਨ ਦੇ ਲਈ ਪ੍ਰਤੀਬੱਧ ਹੈ। ਪਹਿਲਾ ਪਤਰਸ ਅਧਿਆਇ 2 ਆਇਤ 21 ਅਤੇ 23। ਸਾਡੇ ਵਿੱਚੋਂ ਵਧੇਰੇ ਲੋਕਾਂ ਦੇ ਲਈ ਲੋਕਾਂ ਨਾਲ ਪਿਆਰ ਕਰਨਾ ਇੱਕ ਚੁਣੌਤੀ ਹੈ, ਕਿਉਂਕਿ ਭਲੇ ਹੀ ਅਸੀਂ ਹੁਣ ਪਰਮੇਸ਼ਵਰ ਦੇ ਬੇਟੇ ਬੇਟੀਆਂ ਹਾਂ, ਫਿਰ ਵੀ ਲੋਕ ਸਾਨੂੰ ਪਰੇਸ਼ਾਨ ਕਰਦੇ ਹਨ, ਸਾਨੂੰ ਨਿਰਾਸ਼ ਕਰਦੇ ਹਨ, ਸਾਨੂੰ ਗੁੱਸਾ ਦਿਲਾਉਂਦੇ ਹਨ ਅਤੇ ਸਾਨੂੰ ਚੋਟ ਪਹੁੰਚਾਉਂਦੇ ਹਨ। ਸਾਡੇ ਕੋਲ ਹੁਣ ਵੀ ਗੈਰ ਮਸੀਹੀ ਵਿਚਾਰ ਪੈਟਰਨ, ਆਦਤਾਂ ਅਤੇ ਵਿਵਹਾਰ ਹਨ ਜੋ ਸਾਡੇ ਭੀਤਰ ਯੀਸ਼ੂ ਦੇ ਲੋਕ ਬਣਨ ਤੋਂ ਪਹਿਲੇ ਵਿਕਸਿਤ ਹੋਏ ਸਨ। ਇਹਨਾਂ ਨੂੰ ਉਜਾਗਰ ਕੀਤਾ ਜਾਣਾ ਚਾਹੀਦਾ ਹੈ ਅਤੇ ਇਹਨਾਂ ਨਾਲ ਨਜਿੱਠਿਆ ਜਾਣਾ ਚਾਹੀਦਾ ਹੈ। ਬਹੁਤ ਸਾਰੀਆਂ ਚੀਜ਼ਾਂ ਨੂੰ ਆਪ ਅਤੇ ਪਰਮੇਸ਼ਵਰ ਦੇ ਸੰਬੰਧ ਵਿੱਚ ਦੂਸਰਿਆਂ ਦੇ ਬਾਰੇ ਵਿੱਚ ਸਾਡੇ ਸੋਚਣ ਦੇ ਤਰੀਕੇ ਨੂੰ ਬਦਲਣਾ ਇਸ ਪ੍ਰਕਿਰਿਆ ਦੇ ਲਈ ਮਹੱਤਵਪੂਰਨ ਹੈ। ਅਸੀਂ ਪਿਛਲੇ ਸੰਦੇਸ਼ ਵਿੱਚ ਦੱਸਿਆ ਸੀ ਕਿ ਯੀਸ਼ੂ ਨੇ ਮਨੁੱਖ ਨੂੰ ਪਰਮੇਸ਼ਵਰ ਪਿਤਾ ਦੇ ਲਈ ਮੁੱਲਵਾਨ ਦੇਖਿਆ। ਲੂਕਾ ਅਧਿਆਇ 15। ਇਸ ਸੰਦੇਸ਼ ਵਿੱਚ ਅਸੀਂ ਕੁਝ ਪਰਿਵਰਤਨਾਂ ਦੀ ਜਾਂਚ ਕਰਨਾ ਜਾਰੀ ਰੱਖਣ ਜਾ ਰਹੇ ਹਾਂ, ਜਿਸ ਤੋਂ ਅਸੀਂ ਲੋਕਾਂ ਦੇ ਨਾਲ ਇਸ ਤਰ੍ਹਾਂ ਨਾਲ ਵਿਵਹਾਰ ਕਰਨ ਵਿੱਚ ਮਦਦ ਮਿਲੇਗੀ ਜੋ ਉਸ ਉਦਾਹਰਣ ਨੂੰ ਦਰਸਾਉਂਦਾ ਹੈ ਜੋ ਯੀਸ਼ੂ ਨੇ ਸਾਨੂੰ ਦਿੱਤੀ ਸੀ।
ਯੀਸ਼ੂ ਨੇ ਆਪਣੀ ਮਨੁੱਖਤਾ ਵਿੱਚ ਖੁਦ ਨੂੰ ਪਰਮੇਸ਼ਵਰ ਅਤੇ ਮਨੁੱਖਾਂ ਦੇ ਸੇਵਕ ਦੇ ਰੂਪ ਵਿੱਚ ਦੇਖਿਆ। ਪਰਮੇਸ਼ਵਰ ਅਤੇ ਲੋਕਾਂ ਦੇ ਪ੍ਰਤੀ ਯੀਸ਼ੂ ਦੀ ਮਨੋਵਿਰਤੀ ਦੇ ਸੰਦਰਭ ਵਿੱਚ ਪੌਲੁਸ ਨੇ ਲਿਖਿਆ, ਤੁਹਾਨੂੰ ਮਸੀਹ ਯੀਸ਼ੂ ਦੀ ਤਰ੍ਹਾਂ ਸੋਚਣਾ ਚਾਹੀਦਾ ਹੈ। ਫਿਲਿੱਪੀਓ ਅਧਿਆਇ 2 ਆਇਤ 5। ਪੌਲੁਸ ਨੇ ਸਮਝਾਇਆ ਕਿ ਯੀਸ਼ੂ ਨੇ ਮਨੁੱਖੀ ਸਰੀਰ ਨੂੰ ਧਾਰਨ ਕਰਕੇ ਅਤੇ ਇਸ ਵਿੱਚ ਜਨਮ ਲੈ ਕੇ ਆਪ ਨੂੰ ਦੀਨ ਕੀਤਾ। ਉਸ ਨੇ ਖੁਦ ਨੂੰ ਦੀਨ ਕੀਤਾ ਅਤੇ ਇੱਕ ਸੇਵਕ ਬਣ ਗਿਆ, ਜਿਸ ਨੇ ਨਾ ਕੇਵਲ ਆਪਣੇ ਲੋਕਾਂ ਦੇ ਲਈ ਬਲਕਿ ਆਪਣੇ ਦੁਸ਼ਮਣਾਂ ਦੇ ਲਈ ਵੀ ਆਪਣਾ ਜੀਵਨ ਬਲੀਦਾਨ ਕਰ ਦਿੱਤਾ। ਉਹ ਇਸ ਸਭ ਦੇ ਵਿੱਚ ਆਪਣੇ ਪਿਤਾ ਦੇ ਪ੍ਰਤੀ ਇੱਕ ਸੇਵਕ ਦੇ ਸਮਾਨ ਪੂਰੀ ਤਰ੍ਹਾਂ ਨਾਲ ਆਗਿਆਕਾਰੀ ਸੀ। ਫਿਲਿੱਪੀਓ ਅਧਿਆਇ 2 ਆਇਤ 5 ਅਤੇ 8। ਜੋ ਨਮਰ ਹੈ, ਉਹ ਪਰਮੇਸ਼ਵਰ ਅਤੇ ਮਨੁੱਖ, ਪਰਮੇਸ਼ਵਰ ਦੇ ਸੇਵਕ ਅਤੇ ਦੂਸਰਿਆਂ ਦੇ ਸੇਵਕ ਦੇ ਨਾਲ ਆਪਣੇ ਸੱਚੇ ਸੰਬੰਧ ਨੂੰ ਦੇਖਦਾ ਹੈ। ਇੱਕ ਸੇਵਕ ਉਹ ਵਿਅਕਤੀ ਹੁੰਦਾ ਹੈ ਜੋ ਦੂਸਰਿਆਂ ਦੇ ਲਈ ਸਮਰਪਿਤ ਹੁੰਦਾ ਹੈ। ਉਹ ਆਗਿਆਕਾਰਿਤਾ ਅਤੇ ਸ਼ਰਧਾ ਦੇ ਮਾਧਿਅਮ ਨਾਲ ਪਰਮੇਸ਼ਵਰ ਦੀ ਸੇਵਾ ਕਰਦਾ ਹੈ। ਉਹ ਸਹਾਇਤਾ ਦੇ ਕੇ ਆਪਣੇ ਸਾਥੀ ਦੂਸਰਿਆਂ ਦੀ ਸੇਵਾ ਕਰਦਾ ਹੈ। ਯੀਸ਼ੂ ਨੂੰ ਕਰੂਸ ਉੱਤੇ ਚੜ੍ਹਾਏ ਜਾਣ ਤੋਂ ਇੱਕ ਰਾਤ ਪਹਿਲੇ ਉਹ ਅਤੇ ਉਸ ਦੇ 12 ਪ੍ਰੇਰਿਤਾਂ ਨੇ ਇੱਕ ਸਾਥ ਫਸਹ ਦਾ ਭੋਜਨ ਖਾਧਾ। ਉਸ ਰਾਤ ਯੀਸ਼ੂ ਨੇ ਉਹਨਾਂ ਨਾਲ ਜੋ ਕੁਝ ਵੀ ਗੱਲ ਕੀਤੀ, ਉਸ ਦਾ ਅਧਿਕਾਂਸ਼ ਉਦੇਸ਼ ਉਹਨਾਂ ਨੂੰ ਇਹ ਨਿਰਦੇਸ਼ ਦਿੰਦਾ ਸੀ ਕਿ ਇੱਕ ਵਾਰ ਜਦੋਂ ਉਹ ਸਵਰਗ ਲੌਟ ਜਾਏ ਤਾਂ ਉਹ ਆਪ ਦਾ ਆਚਰਣ ਕਿਸ ਤਰ੍ਹਾਂ ਕਰਨ। ਯਹੂਦੀਆਂ ਦਾ ਇਹ ਰਿਵਾਜ ਸੀ ਕਿ ਜਦੋਂ ਉਹ ਇੱਕ ਘਰ ਵਿੱਚ ਪ੍ਰਵੇਸ਼ ਕਰਦੇ ਸਨ ਤਾਂ ਆਪਣੇ ਪੈਰ ਧੋਂਦੇ ਸਨ। ਸ਼ਾਮ ਨੂੰ ਇੱਕ ਸਮੇਂ ਜਦੋਂ ਯੀਸ਼ੂ ਨੇ ਆਪਣੇ ਚੇਲਿਆਂ ਦੇ ਪੈਰ ਧੋਤੇ ਅਤੇ ਫਿਰ ਸਮਝਾਇਆ ਕਿ ਉਸ ਨੇ ਅਜਿਹਾ ਕਿਉਂ ਕੀਤਾ। ਕਿਉਂਕਿ ਮੈਂ ਪ੍ਰਭੂ ਅਤੇ ਗੁਰੂ ਨੇ ਤੁਹਾਡੇ ਪੈਰ ਧੋਤੇ ਹਨ, ਇਸ ਲਈ ਤੁਹਾਨੂੰ ਇੱਕ ਦੂਸਰੇ ਦੇ ਪੈਰ ਧੋਣੇ ਚਾਹੀਦੇ ਹਨ। ਮੈਂ ਤੁਹਾਨੂੰ ਅਨੁਸਰਨ ਕਰਨ ਦੇ ਲਈ ਇੱਕ ਉਦਾਹਰਨ ਦਿੱਤਾ ਹੈ। ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਕੀਤਾ ਹੈ, ਤੁਸੀਂ ਵੀ ਇੱਕ ਦੂਸਰੇ ਦੇ ਨਾਲ ਕਰਨਾ, ਯਾਨੀ ਕਿ ਇੱਕ ਦੂਸਰੇ ਦੇ ਨਾਲ ਪ੍ਰੇਮ ਕਰਨਾ। ਯੂਹੰਨਾ ਅਧਿਆਇ 13 ਆਇਤ 14 ਅਤੇ 15। ਭੋਜਨ ਤੋਂ ਪਹਿਲੇ ਪੈਰ ਧੁਲਵਾਉਣਾ ਇੱਕ ਮਾਮੂਲੀ ਕੰਮ ਸੀ। ਇਹ ਇੱਕ ਸੇਵਕ ਦਾ ਕਰਤੱਵ ਸੀ। ਯੀਸ਼ੂ ਦੀ ਗੱਲ ਇਹ ਸੀ ਕਿ ਉਸ ਦੇ ਪ੍ਰੇਰਿਤਾਂ ਨੂੰ ਇੱਕ ਦੂਸਰੇ ਦੀ ਸੇਵਾ ਕਰਨ ਦੇ ਲਈ ਤਿਆਰ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਉਹ ਸੀ। ਉਹਨਾਂ ਦਾ ਪ੍ਰਭੂ ਅਤੇ ਸੁਆਮੀ ਉਹਨਾਂ ਦੇ ਲਈ ਇਹ ਕਰਨ ਦੇ ਲਈ ਤਿਆਰ ਸੀ, ਇੱਥੋਂ ਤੱਕ ਕਿ ਮਾਮੂਲੀ ਅਤੇ ਅਪ੍ਰਿਯ ਕੰਮ ਵੀ। ਹੁਣ ਅਸੀਂ ਇਸ ਤਰ੍ਹਾਂ ਨਾਲ ਪੈਰ ਨਹੀਂ ਧੋਂਦੇ ਹਾਂ, ਤਾਂ ਸੇਵਾ ਕਰਨਾ ਸਾਡੇ ਲਈ ਕਿਸ ਤਰ੍ਹਾਂ ਦਿਖਦਾ ਹੈ? ਪੌਲੁਸ ਸਾਨੂੰ ਅੰਤਰਦ੍ਰਿਸ਼ਟੀ ਦਿੰਦਾ ਹੈ। ਯੀਸ਼ੂ ਦੀ ਤਰ੍ਹਾਂ ਨਮਰ ਹੋਣ ਦੇ ਸੰਦਰਭ ਵਿੱਚ ਪੌਲੁਸ ਨੇ ਅੰਨ੍ਹੇ ਲੋਕਾਂ ਦੇ ਬਾਰੇ ਵਿੱਚ ਸੋਚਣ ਅਤੇ ਉਹਨਾਂ ਦੇ ਨਾਲ ਵਿਵਹਾਰ ਕਰਨ ਦੇ ਬਾਰੇ ਵਿੱਚ ਦੱਸਿਆ। ਫਿਲਿੱਪੀਓ ਅਧਿਆਇ 2 ਆਇਤ 3 ਅਤੇ 4। ਸਵਾਰਥੀ ਨਾ ਬਣੋ, ਦੂਸਰਿਆਂ ਉੱਤੇ ਚੰਗਾ ਪ੍ਰਭਾਵ ਪਾਉਣ ਦੇ ਲਈ ਨਾ ਜੀਓ।
ਨਮਰ ਰਹੋ, ਦੂਸਰਿਆਂ ਨੂੰ ਆਪਣੇ ਤੋਂ ਬਿਹਤਰ ਸਮਝੋ। ਕੇਵਲ ਆਪਣੇ ਆਪ ਦੇ ਮਾਮਲਿਆਂ ਦੇ ਬਾਰੇ ਨਾ ਸੋਚੋ, ਬਲਕਿ ਦੂਸਰਿਆਂ ਵਿੱਚ ਵੀ ਰੁਚੀ ਰੱਖੋ ਕਿ ਉਹ ਕੀ ਕਰ ਰਹੇ ਹਨ। ਸੇਵਕ ਉਸ ਉੱਤੇ ਧਿਆਨ ਕੇਂਦਰਿਤ ਕਰਦੇ ਹਨ ਜਿਸ ਦੀ ਉਹ ਸੇਵਾ ਕਰ ਰਹੇ ਹਨ। ਪੌਲੁਸ ਨੇ ਮਸੀਹੀਆਂ ਨਾਲ ਆਗ੍ਰਹਿ ਕੀਤਾ ਕਿ ਉਹ ਕੇਵਲ ਆਪਣੀ ਰੁਚੀ ਉੱਤੇ ਧਿਆਨ ਕੇਂਦਰਿਤ ਨਾ ਕਰਨ ਜਾਂ ਖੁਦ ਨੂੰ ਸ੍ਰੇਸ਼ਟ ਦੇ ਰੂਪ ਵਿੱਚ ਨਾ ਦੇਖਣ, ਬਲਕਿ ਦੂਸਰਿਆਂ ਅਤੇ ਉਹਨਾਂ ਦੇ ਹਿੱਤਾਂ ਬਾਰੇ ਵੀ ਸੋਚਣ। ਭਲੇ ਹੀ ਤੁਸੀਂ ਆਪ ਹੁਸ਼ਿਆਰ ਜਾਂ ਅਧਿਕ ਕੁਸ਼ਲ ਹੋ, ਭਲੇ ਹੀ ਉਹ ਵਿਅਕਤੀ ਉਬਾਊ ਹੋਵੇ, ਆਪ ਉਹਨਾਂ ਨਾਲ ਬੁਰਾ ਵਿਵਹਾਰ ਨਹੀਂ ਕਰ ਸਕਦੇ ਹੋ। ਤੁਹਾਨੂੰ ਵੀ ਉਹਨਾਂ ਦੇ ਜਿੰਨਾ ਹੀ ਪਰਮੇਸ਼ਵਰ ਦੇ ਅਨੁਗ੍ਰਹਿ ਦੀ ਲੋੜ ਹੈ। ਅਜਿਹਾ ਕੀ ਹੈ ਜੋ ਤੁਹਾਨੂੰ ਕਿਸੇ ਹੋਰ ਨਾਲੋਂ ਬਿਹਤਰ ਬਣਾਉਂਦਾ ਹੈ? ਤੁਹਾਡੇ ਕੋਲ ਅਜਿਹਾ ਕੀ ਹੈ ਜੋ ਪਰਮੇਸ਼ਵਰ ਨੇ ਤੁਹਾਨੂੰ ਵਧੇਰੇ ਦਿੱਤਾ ਹੈ? ਪਹਿਲਾ ਕੁਰਿੰਥੀਓ ਅਧਿਆਇ 4 ਆਇਤ 7। ਪੌਲੁਸ ਨੇ ਇਹ ਵੀ ਲਿਖਿਆ, ਹੇ ਭਾਈਓ, ਤੁਸੀਂ ਸੱਚਮੁੱਚ ਆਜ਼ਾਦੀ ਦੇ ਲਈ ਬੁਲਾਏ ਗਏ ਹੋ, ਪਰੰਤੂ ਤੁਹਾਡੀ ਆਜ਼ਾਦੀ ਸਰੀਰ ਦੇ ਲਈ ਪ੍ਰੋਤਸਾਹਨ ਅਤੇ ਸਵਾਰਥ ਦੇ ਲਈ ਅਵਸਰ ਜਾਂ ਬਹਾਨਾ ਨਾ ਹੋਵੇ, ਪਰੰਤੂ ਪ੍ਰੇਮ ਦੇ ਦੁਆਰਾ ਇੱਕ ਦੂਸਰੇ ਦੀ ਸੇਵਾ ਕਰੋ। ਗਲਾਤੀ ਅਧਿਆਇ 5 ਆਇਤ 13। ਇਸ ਤਰ੍ਹਾਂ ਦਾ ਪ੍ਰੇਮ ਸੋਚਦਾ ਹੈ, ਪਰਮੇਸ਼ਵਰ ਨੇ ਮੇਰੇ ਨਾਲ ਕਿਸ ਤਰ੍ਹਾਂ ਵਰਤਾਵ ਕੀਤਾ, ਅਤੇ ਅਗਰ ਮੈਂ ਉਬਾਊ ਵਿਅਕਤੀ ਹੁੰਦਾ ਜਿਸ ਨੇ ਉਸ ਨੂੰ ਨਾਰਾਜ਼ ਕੀਤਾ ਜਾਂ ਜਿਸ ਨੇ ਉਸ ਨੂੰ ਦੁਖੀ ਕੀਤਾ, ਤਾਂ ਮੇਰੇ ਨਾਲ ਕਿਸ ਤਰ੍ਹਾਂ ਦਾ ਵਰਤਾਵ ਹੋਣਾ ਚਾਹੀਦਾ ਸੀ, ਜੋ ਉਸਨੇ ਨਹੀਂ ਕੀਤਾ ਹੈ। ਪਰਮੇਸ਼ਵਰ ਦੀ ਵਿਵਸਥਾ ਕਹਿੰਦੀ ਹੈ ਕਿ ਸਾਨੂੰ ਆਪਣੇ ਪੜੋਸੀ ਨਾਲ ਆਪਣੇ ਸਮਾਨ ਪ੍ਰੇਮ ਕਰਨਾ ਚਾਹੀਦਾ ਹੈ। ਪ੍ਰਿਥਵੀ ਉੱਤੇ ਰਹਿੰਦੇ ਹੋਏ ਯੀਸ਼ੂ ਨੇ ਇਹ ਸਮਝਾਉਣ ਦੇ ਲਈ ਕਿ ਆਪਣੇ ਪੜੋਸੀ ਨਾਲ ਪ੍ਰੇਮ ਕਰਨ ਦਾ ਕੀ ਅਰਥ ਹੈ, ਚੰਗੇ ਸਾਮਰੀ ਦੇ ਦ੍ਰਿਸ਼ਟਾਂਤ ਦਾ ਇਸਤੇਮਾਲ ਕੀਤਾ। ਲੂਕਾ ਅਧਿਆਇ 10 ਆਇਤ 25 ਅਤੇ 37। ਇੱਕ ਵਿਅਕਤੀ ਨੇ ਯੀਸ਼ੂ ਤੋਂ ਪੁੱਛਿਆ ਕਿ ਅਨੰਤ ਜੀਵਨ ਨੂੰ ਪ੍ਰਾਪਤ ਕਰਨ ਦੇ ਲਈ ਉਸ ਨੂੰ ਕੀ ਕਰਨਾ ਚਾਹੀਦਾ ਹੈ। ਉਹ ਇੱਕ ਧਾਰਮਿਕ ਅਗੁਆ ਸੀ ਜੋ ਪੁਰਾਣੇ ਨੇਮ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਵਿਸ਼ੇਸ਼ ਰੂਪ ਨਾਲ ਪਹਿਲੀਆਂ ਪੰਜ ਕਿਤਾਬਾਂ ਨੂੰ। ਇਸ ਪ੍ਰਸ਼ਨ ਦੇ ਪਿੱਛੇ ਇਸ ਵਿਅਕਤੀ ਦਾ ਉਦੇਸ਼ ਯੀਸ਼ੂ ਦੀ ਪ੍ਰੀਖਿਆ ਕਰਨਾ ਸੀ। ਯੀਸ਼ੂ ਨੇ ਉਸ ਦੇ ਮਕਸਦ ਨੂੰ ਪਹਿਚਾਨਿਆ ਅਤੇ ਉਸ ਆਦਮੀ ਨੂੰ ਪੁੱਛਿਆ, ਵਿਵਸਥਾ ਕੀ ਕਹਿੰਦੀ ਹੈ? ਜਿਸ ਉੱਤੇ ਉਸ ਵਿਅਕਤੀ ਨੇ ਜਵਾਬ ਦਿੱਤਾ, ਪਰਮੇਸ਼ਵਰ ਨਾਲ ਪ੍ਰੇਮ ਕਰੋ ਅਤੇ ਆਪਣੇ ਪੜੋਸੀ, ਆਪਣੇ ਗੁਆਂਢੀ ਨਾਲ ਪ੍ਰੇਮ ਕਰੋ। ਵਿਵਸਥਾ ਵਿਵਰਨ ਅਧਿਆਇ 6 ਆਇਤ 5, ਲੈ ਵਿਵਸਥਾ ਅਧਿਆਇ 19 ਆਇਤ 18। ਉਸ ਦਾ ਜਵਾਬ ਸਹੀ ਸੀ, ਲੇਕਿਨ ਉਸ ਦਾ ਮਕਸਦ ਗਲਤ ਸੀ। ਉਹ ਵਿਅਕਤੀ ਲੋਕਾਂ ਦੇ ਨਾਲ ਆਪਣੇ ਵਿਵਹਾਰ ਨੂੰ ਸਹੀ ਠਹਿਰਾਉਣਾ ਚਾਹੁੰਦਾ ਸੀ। ਆਇਤ 29। ਇਸ ਲਈ ਉਸਨੇ ਇੱਕ ਹੋਰ ਸਵਾਲ ਪੁੱਛਿਆ, ਮੇਰਾ ਗੁਆਂਢੀ ਕੌਣ ਹੈ? ਧਾਰਮਿਕ ਅਗੁਆਂ ਨੇ ਪੜੋਸੀ ਦੀ ਵਿਆਖਿਆ ਆਪਣੇ ਸਾਥੀ ਯਹੂਦੀਆਂ ਦੇ ਲਈ ਕੀਤੀ ਸੀ, ਗੈਰ ਯਹੂਦੀਆਂ ਦੇ ਲਈ ਨਹੀਂ। ਉਹਨਾਂ ਨੇ ਸਿਖਾਇਆ ਸੀ ਕਿ ਵਿਵਸਥਾ ਨੇ ਕਿਹਾ ਹੈ, ਆਪਣੇ ਗੁਆਂਢੀ ਨਾਲ ਪ੍ਰੇਮ ਕਰੋ ਅਤੇ ਦੁਸ਼ਮਣਾਂ ਨਾਲ ਨਫ਼ਰਤ ਕਰੋ। ਦੁਸ਼ਮਣ ਦਾ ਅਰਥ ਅਸੀਂ ਯਹੂਦੀਆਂ ਨੂੰ ਛੱਡ ਕੇ ਹਰ ਕੋਈ ਹੈ। ਮੱਤੀ ਅਧਿਆਇ 5 ਆਇਤ 43।
ਜਵਾਬ ਵਿੱਚ ਯੀਸ਼ੂ ਨੇ ਇੱਕ ਅਜਿਹੇ ਵਿਅਕਤੀ ਦੇ ਬਾਰੇ ਵਿੱਚ ਗੱਲ ਕੀਤੀ ਜੋ ਯਰੂਸ਼ਲਮ ਤੋਂ ਯਰੀਹੋ ਦੀ ਸੜਕ ਉੱਤੇ ਯਾਤਰਾ ਕਰ ਰਿਹਾ ਸੀ, ਜਦੋਂ ਉਸ ਉੱਤੇ ਚੋਰਾਂ ਨੇ ਹਮਲਾ ਕੀਤਾ, ਜਿਨ੍ਹਾਂ ਨੇ ਉਸ ਨੂੰ ਕੁੱਟਿਆ ਅਤੇ ਉਸ ਨੂੰ ਅੱਧਮੋਇਆ ਉੱਥੇ ਹੀ ਛੱਡ ਦਿੱਤਾ। ਇੱਕ ਯਾਜਕ ਉਸ ਦੀ ਮਦਦ ਕੀਤੇ ਬਿਨਾਂ ਚਲਾ ਗਿਆ ਅਤੇ ਇੱਕ ਲੇਵੀ ਨੇ ਵੀ ਅਜਿਹਾ ਹੀ ਕੀਤਾ। ਅੰਤ ਵਿੱਚ ਇੱਕ ਸਾਮਰੀ ਉਸ ਘਾਇਲ ਵਿਅਕਤੀ ਦੀ ਮਦਦ ਕਰਨ ਦੇ ਲਈ ਰੁਕਿਆ। ਇਹ ਸੰਭਵਤ ਇੱਕ ਦ੍ਰਿਸ਼ਟਾਂਤ ਨਹੀਂ ਸੀ, ਬਲਕਿ ਇੱਕ ਵਾਸਤਵਿਕ ਘਟਨਾ ਸੀ ਜਿਸ ਨੂੰ ਨਿਆਂਈ ਜਾਣਦੇ ਸੀ। ਧਿਆਨ ਦੇਵੋ, ਯੀਸ਼ੂ ਨੇ ਘਾਇਲ ਵਿਅਕਤੀ ਨੂੰ ਇੱਕ ਨਿਸ਼ਚਿਤ ਵਿਅਕਤੀ ਅਤੇ ਸਾਮਰੀ ਨੂੰ ਇੱਕ ਨਿਸ਼ਚਿਤ ਸਾਮਰੀ ਕਿਹਾ। ਅਤੇ ਅਗਰ ਇਹ ਇੱਕ ਕਹਾਣੀ ਹੁੰਦੀ ਤਾਂ ਨਿਆਂਈ ਨੇ ਵਿਰੋਧ ਕੀਤਾ ਹੁੰਦਾ, ਕਿਉਂਕਿ ਇੱਕ ਸਾਮਰੀ ਕਦੀ ਵੀ ਇੱਕ ਯਹੂਦੀ ਦੀ ਮਦਦ ਨਹੀਂ ਕਰੇਗਾ। ਯਹੂਦੀਆਂ ਅਤੇ ਸਾਮਰੀਆਂ ਦੇ ਵਿੱਚ ਬਹੁਤ ਦੁਸ਼ਮਣੀ ਸੀ, ਜੋ ਸਾਮਰੀਆ ਵਿੱਚ ਯਰੂਸ਼ਲਮ ਦੇ ਉੱਤਰ ਪੱਛਮ ਵਿੱਚ ਰਹਿੰਦੇ ਸੀ। ਜਦ ਜ਼ਿਆਦਾਤਰ ਯਹੂਦੀਆਂ ਨੂੰ ਅਸ਼ੂਰ ਅਤੇ ਬੇਬੀਲੋਨ ਦੇ ਸਾਮਰਾਜ ਦੁਆਰਾ 722 ਈਸਾ ਪੂਰਵ ਅਤੇ 586 ਈਸਾ ਪੂਰਵ ਵਿੱਚ ਜਬਰਨ ਉਹਨਾਂ ਦੀ ਭੂਮੀ ਤੋਂ ਹਟਾ ਦਿੱਤਾ ਗਿਆ, ਤਾਂ ਇਹਨਾਂ ਸਾਮਰਾਜਾਂ ਨੇ ਅਨਯ ਲੋਕਾਂ ਦੇ ਸਮੂਹਾਂ ਨੂੰ ਇਜ਼ਰਾਈਲ ਵਿੱਚ ਸਥਾਨਾਂਤਰਿਤ ਕਰ ਦਿੱਤਾ। ਉਹਨਾਂ ਨੇ ਕੁਝ ਸ਼ੇਸ਼ ਯਹੂਦੀਆਂ ਦੇ ਨਾਲ ਅੰਤ ਵਿਵਾਹ ਕੀਤਾ ਅਤੇ ਇੱਕ ਕਰ ਯਹੂਦੀ ਧਰਮ ਵਿਕਸਿਤ ਕੀਤਾ। ਇਹ ਸ਼ਹਿਰ ਹਜ਼ਾਰਾਂ ਯਾਜਕਾਂ ਤੇ ਲੇਵੀਆਂ, ਮੰਦਰ ਸਹਾਇਕਾਂ ਦਾ ਘਰ ਸੀ, ਜੋ ਅਕਸਰ ਆਪਣੇ ਮੰਦਰ ਦੇ ਕਰਤੱਵਾਂ ਨੂੰ ਪੂਰਾ ਕਰਨ ਲਈ ਯਰੂਸ਼ਲਮ ਦੇ ਲਈ 19 ਮੀਲ ਦੇ ਮਾਰਗ ਦੀ ਯਾਤਰਾ ਕਰਦੇ ਸੀ। ਜਿਸ ਨਿਆਂਈ ਨੇ ਪ੍ਰਾਰੰਭਿਕ ਪ੍ਰਸ਼ਨ ਦੇ ਨਾਲ ਯੀਸ਼ੂ ਨਾਲ ਸੰਪਰਕ ਕੀਤਾ ਸੀ, ਉਹ ਜਾਣਦਾ ਹੋਵੇਗਾ ਕਿ ਯਾਜਕ ਅਤੇ ਲੇਵੀ ਦੇ ਕੋਲ ਘਾਇਲ ਵਿਅਕਤੀ ਦੀ ਮਦਦ ਨਾ ਕਰਨ ਦਾ ਚੰਗਾ ਕਾਰਨ ਸੀ। ਉਹ ਪਰਮੇਸ਼ਵਰ ਦੀ ਸੇਵਾ ਕਰਨ ਦੇ ਲਈ ਆਪਣੇ ਰਾਸਤੇ ਉੱਤੇ ਸਨ ਅਤੇ ਯਦਿ ਉਹ ਖੂਨ ਜਾਂ ਮ੍ਰਿਤ ਸਰੀਰ ਨੂੰ ਛੂੰਹਦੇ ਤਾਂ ਅਸ਼ੁੱਧ ਹੋ ਜਾਂਦੇ। ਇਸ ਤੋਂ ਅਤਿਰਿਕਤ ਯਰੂਸ਼ਲਮ ਅਤੇ ਯਰੀਹੋ ਦੇ ਵਿੱਚ ਦੀ ਸੜਕ ਉੱਤੇ ਪ੍ਰਮੁੱਖ ਵਪਾਰ ਮਾਰਗ ਦਾ ਹਿੱਸਾ ਸੀ ਅਤੇ ਡਾਕੂਆਂ ਦੇ ਲਈ ਇੱਕ ਪ੍ਰਮੁੱਖ ਸਥਾਨ ਸੀ। ਘਾਇਲ ਆਦਮੀ ਦੀ ਤਰ੍ਹਾਂ ਇਕੱਲੇ ਯਾਤਰਾ ਕਰਨਾ ਖਤਰਨਾਕ ਸੀ। ਘਾਇਲ ਆਦਮੀ ਨੂੰ ਆਪਣੀ ਮੂਰਖਤਾ ਦੇ ਲਈ ਇਕੱਲੇ ਯਾਤਰਾ ਕਰਨ ਦੇ ਲਈ ਉਹ ਮਿਲ ਗਿਆ ਜਿਸ ਦਾ ਉਹ ਹੱਕਦਾਰ ਸੀ। ਉਸ ਆਦਮੀ ਨੇ ਸੜਕ ਉੱਤੇ ਇਕੱਲੇ ਰਹਿਣ ਦੇ ਫੈਸਲੇ ਨੇ ਕਿਸੇ ਨੂੰ ਵੀ ਕਰੁਣਾ ਅਤੇ ਦਇਆ ਦਿਖਾਉਣ ਦੇ ਆਪਣੇ ਕਰਤੱਵ ਤੋਂ ਮੁਕਤ ਨਹੀਂ ਕੀਤਾ। ਘਟਨਾ ਦਾ ਵਰਣਨ ਕਰਨ ਦੇ ਬਾਅਦ ਯੀਸ਼ੂ ਨੇ ਨਿਆਂਈਆਂ ਤੋਂ ਪੁੱਛਿਆ, ਜੋ ਆਪਣੇ ਆਪ ਨੂੰ ਡਾਕੂਆਂ ਦੇ ਵਿੱਚ ਗਿਰਨ ਵਾਲੇ ਦੇ ਨਾਲ ਪੜੋਸੀ ਸਾਬਿਤ ਕਰਦਾ ਹੈ, ਆਇਤ 36। ਧਿਆਨ ਦਿਓ, ਯੀਸ਼ੂ ਨੇ ਇਸ ਪ੍ਰਸ਼ਨ ਨੂੰ ਕਿਸ ਤਰ੍ਹਾਂ ਕਿਹਾ, ਨਾ ਕਿ ਕੌਣ ਪੜੋਸੀ ਸੀ, ਬਲਕਿ ਕੌਣ ਪੜੋਸੀ ਦੇ ਰੂਪ ਵਿੱਚ ਕੰਮ ਕਰਦਾ ਹੈ। ਅਸੀਂ ਇੱਕ ਪੜੋਸੀ ਦੇ ਬਾਰੇ ਵਿੱਚ ਸੋਚਦੇ ਹਾਂ ਜੋ ਬਗਲ ਵਿੱਚ ਰਹਿੰਦਾ ਹੈ। ਯੂਨਾਨੀ ਸ਼ਬਦ ਦਾ ਅਨੁਵਾਦ ਪੜੋਸੀ ਦਾ ਅਰਥ ਹੈ ਜੋ ਨੇੜੇ ਹੈ। ਨਵੇਂ ਨਿਯਮ ਦੇ ਸਮੇਂ ਵਿੱਚ ਪੜੋਸੀ ਦਾ ਮਤਲਬ ਹੈ ਕਿ ਕੋਈ ਵੀ ਵਿਅਕਤੀ ਕੋਲ ਵਿੱਚ ਰਹਿੰਦਾ ਹੈ ਜਾਂ ਤੁਹਾਡੇ ਕੋਲੋਂ ਗੁਜ਼ਰਦਾ ਹੈ। ਨਿਆਂਈ ਖੁਦ ਨੂੰ ਸਾਮਰੀ ਨਹੀਂ ਕਹਿ ਸਕਦੇ ਸਨ ਜਿਸ ਨੇ ਉਸ ਆਦਮੀ ਦੀ ਮਦਦ ਕੀਤੀ। ਇਸ ਲਈ ਯੀਸ਼ੂ ਨੇ ਜਵਾਬ ਦਿੱਤਾ ਕਿ ਜਿਸ ਨੇ ਦਇਆ ਦਿਖਾਈ ਉਹ ਘਾਇਲ ਵਿਅਕਤੀ ਦਾ ਪੜੋਸੀ ਸੀ।
ਯੀਸ਼ੂ ਨੇ ਵਿਵਸਥਾ ਦੇ ਮੁਤਾਬਿਕ ਵੈਸਾ ਹੀ ਕਰਨ ਦੇ ਲਈ ਕਿਹਾ ਜਿਸ ਤਰ੍ਹਾਂ ਉਸ ਸਾਮਰੀ ਨੇ ਕੀਤਾ। ਆਇਤ 37, ਅਤੇ ਦੱਸਿਆ ਕਿ ਸਾਮਰੀ ਦੇ ਕੋਲ ਕਿਸ ਤਰ੍ਹਾਂ ਦੀ ਕਰੁਣਾ ਸੀ। ਆਇਤ 33। ਕਰੁਣਾ ਦੁੱਖ ਜਾਂ ਦਇਆ ਹੈ ਜੋ ਦੂਸਰਿਆਂ ਦੇ ਦੁੱਖ ਅਤੇ ਦੁਰਭਾਗਯ ਨਾਲ ਉਤਪੰਨ ਹੁੰਦੀ ਹੈ। ਦਇਆ ਕਰੁਣਾ ਦਾ ਬਾਹਰੀ ਪ੍ਰਦਰਸ਼ਨ ਹੈ। ਦਇਆ ਉਸ ਵਿਅਕਤੀ ਦੇ ਵੱਲੋਂ ਲੋੜਵੰਦ ਦਰਸਾਉਂਦੀ ਹੈ ਜੋ ਇਸ ਨੂੰ ਪ੍ਰਾਪਤ ਕਰਦਾ ਹੈ ਤੇ ਇਸ ਨੂੰ ਦਿਖਾਉਂਦਾ ਹੈ। ਉਸ ਦੇ ਵੱਲੋਂ ਲੋੜ ਨੂੰ ਪੂਰਾ ਕਰਨ ਦੇ ਲਈ ਪਰਯਾਪਤ ਸੰਸਾਧਨ ਹੈ। ਚੰਗੇ ਸਾਮਰੀ ਦਾ ਘਾਇਲ ਵਿਅਕਤੀ ਨਾਲ ਕੋਈ ਭਾਵਨਾਤਮਕ ਸੰਬੰਧ ਨਹੀਂ ਸੀ, ਲੇਕਿਨ ਉਹ ਕਰੁਣਾ ਦੇ ਨਾਲ ਕੰਮ ਕਰਨ ਦੇ ਲਈ ਪ੍ਰੇਰਿਤ ਹੋਇਆ। ਉਸਨੇ ਉਹ ਕੀਤਾ ਜੋ ਉਹ ਕਰ ਸਕਦਾ ਸੀ ਅਤੇ ਆਪਣੇ ਰਸਤੇ ਉੱਤੇ ਚਲਿਆ ਗਿਆ। ਕਰੁਣਾ ਇੱਕ ਸਾਥੀ ਮਨੁੱਖ ਦੀ ਮਦਦ ਕਰਨ ਦੇ ਲਈ ਅੱਗੇ ਵਧ ਰਹੀ ਹੈ ਜੋ ਪਰਮੇਸ਼ਰ ਦੇ ਸਰੂਪ ਵਿੱਚ ਬਣਾਇਆ ਗਿਆ ਹੈ। ਯਦਿ ਤੁਸੀਂ ਆਪਣੇ ਆਪ ਨੂੰ ਇੱਕ ਸ੍ਰੇਸ਼ਟ ਦੇ ਰੂਪ ਵਿੱਚ ਦੇਖਦੇ ਹੋ, ਜੋ ਕਦੀ ਵੀ ਇੰਨਾ ਮੂਰਖ ਨਹੀਂ ਹੋਵੇਗਾ ਜੋ ਕਰੁਣਾ, ਤਾਂ ਕਰੁਣਾ ਕਰਨਾ ਮੁਸ਼ਕਿਲ ਹੈ। ਕਰੁਣਾ ਲੋਕਾਂ ਨੂੰ ਦੇਖਦੀ ਹੈ ਅਤੇ ਪੁੱਛਦੀ ਹੈ, ਮੈਂ ਉਸ ਦੀ ਸੇਵਾ ਕਿਸ ਤਰ੍ਹਾਂ ਕਰ ਸਕਦਾ ਹਾਂ? ਮੈਂ ਉਸ ਨਾਲ ਝੂਠ ਕਿਵੇਂ ਬੋਲ ਸਕਦਾ ਹਾਂ? ਕਰੁਣਾ ਅਤੇ ਦਇਆ ਭਾਵਨਾਵਾਂ ਨਾਲੋਂ ਵਧੀਕ ਹੈ। ਇਹ ਸਾਡੇ ਪਿਤਾ ਪਰਮੇਸ਼ਰ ਦਇਆ ਦੀ ਅਭਿਵਿਅਕਤੀ ਦੇ ਲੱਛਣ ਹਨ। ਤੁਸੀਂ ਕਿਸੇ ਤਰ੍ਹਾਂ ਨਾਲ ਕਿਸੇ ਦੀ ਮਦਦ ਕਰਕੇ ਦਇਆ ਦਿਖਾਉਂਦੇ ਹੋ। ਧਿਆਨ ਦੇਵੋ ਕਿ ਯੀਸ਼ੂ ਨੇ ਕੀ ਕਿਹਾ। ਨਾ ਕੇਵਲ ਅਸੀਂ ਲੋਕਾਂ ਨੂੰ ਪਸੰਦ ਕਰਦੇ ਹਾਂ, ਬਲਕਿ ਆਪਣੇ ਦੁਸ਼ਮਣਾਂ ਨੂੰ ਵੀ ਪਿਆਰ ਕਰਨ ਦੇ ਸੰਦਰਭ ਵਿੱਚ ਯੀਸ਼ੂ ਨੇ ਕਿਹਾ, ਤੁਸੀਂ ਵਾਸਤਵ ਵਿੱਚ ਪਰਮ ਪ੍ਰਧਾਨ ਦੀ ਸੰਤਾਨ ਦੇ ਰੂਪ ਵਿੱਚ ਕੰਮ ਕਰੋ, ਕਿਉਂਕਿ ਉਹ ਆਗਿਆਕਾਰ ਅਤੇ ਦੁਸ਼ਟਾਂ ਦੇ ਪ੍ਰਤੀ ਦਿਆਲੂ ਹੈ। ਤੁਹਾਨੂੰ ਦਿਆਲੂ ਹੋਣਾ ਚਾਹੀਦਾ ਹੈ ਜਿਸ ਤਰ੍ਹਾਂ ਤੁਹਾਡਾ ਪਿਤਾ ਦਿਆਲੂ ਹੈ। ਲੂਕਾ ਅਧਿਆਇ 6 ਆਇਤ 35 ਅਤੇ 36। ਦਿਆਲੂ ਇੱਕ ਯੂਨਾਨੀ ਸ਼ਬਦ ਹੈ ਜਿਸ ਦਾ ਅਰਥ ਸ਼ਾਬਦਿਕ ਅਰਥ ਹੈ ਜੋ ਲੋੜੀਂਦਾ ਹੈ ਉਸ ਨੂੰ ਪ੍ਰਸਤੁਤ ਕਰਨਾ। ਜਦੋਂ ਪ੍ਰਤੀਕਾਤਮਕ ਰੂਪ ਨਾਲ ਉਪਯੋਗ ਕੀਤਾ ਜਾਂਦਾ ਹੈ ਤਾਂ ਇਸ ਦਾ ਅਰਥ ਹੈ ਚੰਗਾ ਸੁਭਾਅ ਵਾਲਾ, ਕੋਮਲ ਅਤੇ ਸਹਿਨ ਕਰਨ ਵਾਲਾ, ਠੋਸ, ਕਠੋਰ ਜਾਂ ਕੜਵਾਈ ਤੋਂ ਵਿਪਰੀਤ। ਇਸ ਸ਼ਬਦ ਦਾ ਉਪਯੋਗ ਤਦ ਕੀਤਾ ਜਾਂਦਾ ਹੈ ਜਦ ਯੀਸ਼ੂ ਨੇ ਕਿਹਾ ਕਿ ਉਸ ਦਾ ਜੂਲਾ ਹਲਕਾ ਹੈ। ਮੱਤੀ ਅਧਿਆਇ 11 ਆਇਤ 30। ਧਿਆਨ ਦੇਵੋ ਕਿ ਪੌਲੁਸ ਨੇ ਦਿਆਲੂਤਾ ਦੇ ਬਾਰੇ ਵਿੱਚ ਕੀ ਲਿਖਿਆ ਅਤੇ ਇਸ ਦੇ ਵਿਪਰੀਤ ਜੋ ਦਿਆਲੂ ਜਾਂ ਦਿਆਲੂ ਨਹੀਂ ਹਨ। ਕੁਲੁੱਸੀਆਂ ਅਧਿਆਇ 3 ਆਇਤ 12 ਅਤੇ 13। ਜਦੋਂ ਤੋਂ ਪਰਮੇਸ਼ਰ ਨੇ ਤੁਹਾਨੂੰ ਪਵਿੱਤਰ ਲੋਕ ਹੋਣ ਦੇ ਲਈ ਚੁਣਿਆ ਹੈ, ਜਿਨ੍ਹਾਂ ਨੂੰ ਉਹ ਪਿਆਰ ਕਰਦਾ ਹੈ, ਤਾਂ ਤੁਹਾਨੂੰ ਆਪਣੇ ਆਪ ਨੂੰ ਕੋਮਲ ਹਿਰਦੇ ਦੀ ਦਇਆ, ਨਮਰਤਾ ਅਤੇ ਧੀਰਜ ਦੇ ਨਾਲ ਰਹਿਣਾ ਚਾਹੀਦਾ ਹੈ। ਤੁਹਾਨੂੰ ਇੱਕ ਦੂਸਰੇ ਦੇ ਦੋਸ਼ਾਂ ਦੇ ਲਈ ਇੱਕ ਦੂਸਰੇ ਨੂੰ ਮਾਫ਼ ਕਰਨਾ ਚਾਹੀਦਾ ਹੈ ਅਤੇ ਉਸ ਵਿਅਕਤੀ ਨੂੰ ਮਾਫ਼ ਕਰਨਾ ਚਾਹੀਦਾ ਹੈ ਜੋ ਤੁਹਾਨੂੰ ਅਪਮਾਨਿਤ ਕਰਦਾ ਹੈ। ਯਾਦ ਰੱਖੋ, ਪ੍ਰਭੂ ਨੇ ਤੁਹਾਨੂੰ ਮਾਫ਼ ਕੀਤਾ ਤਾਂ ਕਿ ਤੁਹਾਨੂੰ ਦੂਸਰਿਆਂ ਨੂੰ ਮਾਫ਼ ਕਰਨ ਵਿੱਚ ਪ੍ਰੇਰਨਾ ਮਿਲ ਸਕੇ। ਸਭ ਪ੍ਰਕਾਰ ਦੀ ਕੜਵਾਹਟ ਅਤੇ ਪ੍ਰਕੋਪ ਅਤੇ ਕ੍ਰੋਧ ਅਤੇ ਕਲਹ ਅਤੇ ਨਿੰਦਾ, ਸਭ ਵੈਰ-ਭਾਵ ਸਮੇਤ ਤੁਹਾਡੇ ਤੋਂ ਦੂਰ ਕੀਤੇ ਜਾਣ। ਇੱਕ ਦੂਸਰੇ ਉੱਤੇ ਕਿਰਪਾਲੂ ਅਤੇ ਕਰੁਣਾਮਈ ਹੋਵੋ, ਅਤੇ ਜਿਸ ਤਰ੍ਹਾਂ ਪਰਮੇਸ਼ਰ ਨੇ ਮਸੀਹ ਵਿੱਚ ਤੁਹਾਡੇ ਅਪਰਾਧ ਖਿਮਾ ਕੀਤੇ, ਵੈਸੇ ਹੀ ਤੁਸੀਂ ਵੀ ਇੱਕ ਦੂਸਰੇ ਦੇ ਅਪਰਾਧ ਮਾਫ਼ ਕਰੋ। ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਅਸੀਂ ਅਜੇ ਵੀ ਸਵਾਰਥ ਦੇ ਵੱਲ ਝੁਕੇ ਹੋਏ ਜਨਮ ਲੈਂਦੇ ਹਾਂ, ਜੋ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਬਣਨ ਉੱਤੇ ਸਵਚਾਲਿਤ ਰੂਪ ਤੋਂ ਦੂਰ ਨਹੀਂ ਹੁੰਦਾ ਹੈ। ਸਾਨੂੰ ਸਵਾਰਥ ਦੇ ਪ੍ਰਤੀ ਇਸ ਪ੍ਰਵਿਰਤੀ ਦੇ ਬਾਰੇ ਵਿੱਚ ਜਾਗਰੂਕ ਹੋਣਾ ਚਾਹੀਦਾ ਹੈ, ਇਸ ਨੂੰ ਸਵੀਕਾਰ ਕਰਨਾ ਚਾਹੀਦਾ ਹੈ ਅਤੇ ਇਸ ਨੂੰ ਉਜਾਗਰ ਕਰਨਾ ਚਾਹੀਦਾ ਹੈ ਅਤੇ ਇਹਨਾਂ ਦ੍ਰਿਸ਼ਟੀਕੋਣਾਂ ਅਤੇ ਕੰਮਾਂ ਤੋਂ ਮੁੜਨ ਦੇ ਲਈ ਇੱਕ ਸੁਚੇਤ ਫੈਸਲਾ ਲੈਣਾ ਚਾਹੀਦਾ ਹੈ। ਤੁਸੀਂ ਕਹਿ ਸਕਦੇ ਹੋ, ਮੈਂ ਸਵਾਰਥੀ ਨਹੀਂ ਹਾਂ, ਮੈਂ ਇੱਕ ਚੰਗਾ ਇਨਸਾਨ ਹਾਂ। ਮੈਂ ਇੱਕ ਚੰਗਾ ਇਨਸਾਨ ਹਾਂ ਜੋ ਲੋਕਾਂ ਦੇ ਲਈ ਚੰਗਾ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਲੇਕਿਨ ਤੁਹਾਨੂੰ ਇਹ ਸਮਝਣ ਦੀ ਜ਼ਰੂਰਤ ਹੈ, ਹਾਲਾਂਕਿ ਸਵਾਰਥ ਸਾਨੂੰ ਬੁਰਾ ਕਰਨ ਦੇ ਲਈ ਪ੍ਰੇਰਿਤ ਕਰ ਸਕਦਾ ਹੈ, ਲੇਕਿਨ ਇਹ ਸਾਨੂੰ ਚੰਗਾ ਕਰਨ ਦੇ ਲਈ ਵੀ ਪ੍ਰੇਰਿਤ ਕਰ ਸਕਦਾ ਹੈ। ਅਕਸਰ ਅਸੀਂ ਲੋਕਾਂ ਦੇ ਲਈ ਚੀਜ਼ਾਂ ਕਰਦੇ ਹਾਂ ਕਿਉਂਕਿ ਅਸੀਂ ਧਿਆਨ, ਪ੍ਰਤੀਕਿਰਿਆ ਅਤੇ ਪ੍ਰਸ਼ੰਸਾ ਚਾਹੁੰਦੇ ਹਾਂ ਜੋ ਸਾਡੇ ਕੋਲ ਆਵੇਗੀ, ਜਾਂ ਕਿਉਂਕਿ ਅਸੀਂ ਇੱਕ ਬੁਰੇ ਵਿਅਕਤੀ ਦੀ ਤਰ੍ਹਾਂ ਨਹੀਂ ਦਿਖਣਾ ਚਾਹੁੰਦੇ, ਜਾਂ ਕਿਉਂਕਿ ਅਸੀਂ ਦੋਸ਼ੀ ਮਹਿਸੂਸ ਕਰਦੇ ਹਾਂ। ਸਾਨੂੰ ਚੰਗਾ ਕਰਨ ਦੇ ਆਪਣੇ ਮਕਸਦ ਦੇ ਬਾਰੇ ਵਿੱਚ ਕਰੂਰਤਾ ਨਾਲ ਇਮਾਨਦਾਰ ਹੋਣਾ ਚਾਹੀਦਾ ਹੈ। ਕੀ ਇਸ ਲਈ ਕਿ ਅਸੀਂ ਇਸ ਵਿਅਕਤੀ ਦੀ ਭਲਾਈ ਚਾਹੁੰਦੇ ਹਾਂ ਜਾਂ ਇਸ ਲਈ ਕਿ ਇਸ ਵਿੱਚ ਸਾਡੇ ਲਈ ਕੁਝ ਚੰਗਾ ਹੈ? ਮੱਤੀ ਅਧਿਆਇ 6 ਆਇਤ 1 ਅਤੇ 18। ਯੀਸ਼ੂ ਨੇ ਉਹਨਾਂ ਲੋਕਾਂ ਦੇ ਬਾਰੇ ਵਿੱਚ ਗੱਲ ਕੀਤੀ ਜੋ ਮਨੁੱਖਾਂ ਨੂੰ ਦਿਖਾਉਣ ਦੇ ਲਈ ਚੰਗੇ ਕੰਮ, ਦਾਨ ਜਾਂ ਪ੍ਰਾਰਥਨਾ ਅਤੇ ਉਪਵਾਸ ਕਰਦੇ ਹਨ। ਪੌਲੁਸ ਨੇ ਲਿਖਿਆ ਕਿ ਤੁਸੀਂ ਆਪਣਾ ਸਭ ਕੁਝ ਗਰੀਬਾਂ ਨੂੰ ਦੇ ਸਕਦੇ ਹੋ ਅਤੇ ਫਿਰ ਵੀ ਲੋਕਾਂ ਨਾਲ ਪ੍ਰੇਮ ਨਹੀਂ ਕਰ ਸਕਦੇ। ਪਹਿਲਾ ਕੁਰਿੰਥੀਓਂ ਅਧਿਆਇ 13 ਆਇਤ 31। ਫਿਰ ਉਸਨੇ ਉਸ ਪ੍ਰਕਾਰ ਦੇ ਪ੍ਰੇਮ ਦੀ ਵਿਸ਼ੇਸ਼ਤਾਵਾਂ ਨੂੰ ਸੂਚੀਬੱਧ ਕੀਤਾ ਜਿਸ ਨੂੰ ਸਾਨੂੰ ਦੂਸਰਿਆਂ ਦੇ ਸਾਹਮਣੇ ਵਿਅਕਤ ਕਰਨਾ ਹੈ। ਪ੍ਰੇਮ ਧੀਰਜਵਾਨ ਹੈ ਅਤੇ ਕਿਰਪਾਲੂ ਹੈ। ਪ੍ਰੇਮ ਢਾਹ ਨਹੀਂ ਕਰਦਾ। ਪ੍ਰੇਮ ਆਪਣੀ ਬੜਾਈ ਨਹੀਂ ਕਰਦਾ ਅਤੇ ਫੁੱਲਦਾ ਨਹੀਂ ਹੈ। ਇਹ ਅਨਰੀਤੀ ਨਹੀਂ ਚੱਲਦਾ। ਇਹ ਆਪਣੀ ਭਲਾਈ ਨਹੀਂ ਚਾਹੁੰਦਾ, ਝੁੰਝਲਾਉਂਦਾ ਨਹੀਂ ਹੈ, ਬੁਰਾ ਨਹੀਂ ਮੰਨਦਾ। ਨਿਮਰਤਾ ਅਤੇ ਧੀਰਜ ਨਾਲ ਪਿਆਰ ਕਰਨਾ, ਦੂਸਰਿਆਂ ਨਾਲ ਬੁਰਾ ਵਿਵਹਾਰ ਨਹੀਂ ਕਰਦਾ ਹੈ। ਪ੍ਰੇਮ ਦਿਆਲੂ, ਕੋਮਲ, ਵਿਆਪਕ ਅਤੇ ਪੂਰੀ ਪ੍ਰਕਿਰਤੀ ਵਿੱਚ ਪ੍ਰਵੇਸ਼ ਕਰਨ ਵਾਲਾ ਹੈ, ਜੋ ਸਭ ਕੁਝ ਮਾਫ਼ ਕਰਦਾ ਹੈ। ਪਹਿਲਾ ਕੁਰਿੰਥੀਆਂ ਅਧਿਆਇ 13 ਆਇਤ 4 ਅਤੇ 5। ਸਾਨੂੰ ਇਸ ਬਾਰੇ ਵਿੱਚ ਸੋਚਣਾ ਸ਼ੁਰੂ ਕਰਨਾ ਹੋਵੇਗਾ ਕਿ ਅਸੀਂ ਅਨਿਆ ਲੋਕਾਂ ਦੇ ਨਾਲ ਕਿਸ ਤਰ੍ਹਾਂ ਵਿਵਹਾਰ ਕਰਦੇ ਹਾਂ। ਦੂਸਰਿਆਂ ਦੇ ਨਾਲ ਵੈਸਾ ਹੀ ਵਿਵਹਾਰ ਕਰੋ ਜਿਸ ਤਰ੍ਹਾਂ ਤੁਸੀਂ ਖੁਦ ਦੇ ਲਈ ਚਾਹੁੰਦੇ ਹੋ। ਕੀ ਤੁਸੀਂ ਦੂਸਰਿਆਂ ਦੇ ਨਾਲ ਵੈਸਾ ਹੀ ਵਿਵਹਾਰ ਕਰਦੇ ਹੋ ਜਿਸ ਤਰ੍ਹਾਂ ਪਰਮੇਸ਼ਵਰ ਨੇ ਤੁਹਾਡੇ ਨਾਲ ਕੀਤਾ ਹੈ? ਆਓ ਕੁਝ ਪ੍ਰਸ਼ਨ ਪੁੱਛੀਏ। ਕੀ ਦੂਸਰਿਆਂ ਦੇ ਪ੍ਰਤੀ ਤੁਹਾਡੇ ਸ਼ਬਦ ਤਿੱਖੇ ਅਤੇ ਕੜਵੇ ਹਨ? ਜਦੋਂ ਤੁਸੀਂ ਅਧੀਰ ਮਹਿਸੂਸ ਕਰਦੇ ਹੋ ਤਾਂ ਕੀ ਤੁਸੀਂ ਦੂਸਰਿਆਂ ਦੇ ਨਾਲ ਕਠੋਰ ਮਹਿਸੂਸ ਕਰਦੇ ਹੋ?
ਜਦੋਂ ਤੁਸੀਂ ਨਿਰਾਸ਼ ਹੁੰਦੇ ਹੋ ਤਾਂ ਕੀ ਤੁਸੀਂ ਲੋਕਾਂ ਉੱਤੇ ਗੁੱਸਾ ਕਰਦੇ ਹੋ? ਜਦੋਂ ਤੁਸੀਂ ਲੋਕਾਂ ਦੇ ਨਾਲ ਗੱਲ ਕਰਦੇ ਹੋ ਤਾਂ ਕੀ ਤੁਸੀਂ ਵਾਸਤਵ ਵਿੱਚ ਉਹਨਾਂ ਦੀ ਗੱਲ ਸੁਣਦੇ ਹੋ ਜਾਂ ਤੁਸੀਂ ਉਹਨਾਂ ਦੇ ਸਾਹ ਲੈਣ ਦਾ ਇੰਤਜ਼ਾਰ ਕਰ ਰਹੇ ਹੁੰਦੇ ਹੋ ਤਾਂ ਕਿ ਤੁਸੀਂ ਗੱਲ ਕਰਨਾ ਸ਼ੁਰੂ ਕਰ ਸਕੋ? ਕੀ ਤੁਸੀਂ ਆਪਣੇ ਦਿਮਾਗ ਵਿੱਚ ਯੋਜਨਾ ਬਣਾ ਰਹੇ ਹੋ ਕਿ ਤੁਸੀਂ ਉਸ ਦੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨ ਦੇ ਬਜਾਏ ਅੱਗੇ ਕੀ ਕਹਿਣ ਜਾ ਰਹੇ ਹੋ? ਯਦਿ ਤੁਸੀਂ ਉਹਨਾਂ ਨਾਲ ਅਸਹਿਮਤ ਹੋ ਤਾਂ ਕੀ ਤੁਸੀਂ ਉਹਨਾਂ ਨੂੰ ਬੇਵਕੂਫ ਸਮਝਦੇ ਹੋ? ਕੀ ਤੁਸੀਂ ਉਹਨਾਂ ਨੂੰ ਠੀਕ ਕਰਨ ਦੇ ਤਰੀਕੇ ਖੋਜ ਰਹੇ ਹੋ? ਕੀ ਤੁਸੀਂ ਲੋਕਾਂ ਨੂੰ ਕੱਟਦੇ ਹੋ ਕਿਉਂਕਿ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜਾਣਦੇ ਹੋ ਕਿ ਉਹ ਕੀ ਕਹਿਣ ਜਾ ਰਹੇ ਹਨ? ਕੀ ਤੁਸੀਂ ਲੋਕਾਂ ਨਾਲ ਉਹਨਾਂ ਦੇ ਖੁਦ ਦੇ ਬਾਰੇ ਵਿੱਚ ਅਤੇ ਉਹਨਾਂ ਦੇ ਹਿੱਤਾਂ ਦੇ ਬਾਰੇ ਪੁੱਛਦੇ ਹੋ ਜਾਂ ਕੀ ਤੁਸੀਂ ਕੇਵਲ ਇਸ ਗੱਲ ਤੋਂ ਚਿੰਤਤ ਹੋ ਕਿ ਤੁਸੀਂ ਕਿਸ ਬਾਰੇ ਵਿੱਚ ਗੱਲ ਕਰਨਾ ਚਾਹੁੰਦੇ ਹੋ? ਕੀ ਤੁਸੀਂ ਇਸ ਗੱਲ ਉੱਤੇ ਧਿਆਨ ਦਿੰਦੇ ਹੋ ਕਿ ਤੁਸੀਂ ਕਿੰਨੀ ਗੱਲ ਕਰਦੇ ਹੋ? ਕੀ ਤੁਸੀਂ ਬਾਤਚੀਤ ਵਿੱਚ ਸਾਰਿਆਂ ਉੱਤੇ ਹਾਵੀ ਹੁੰਦੇ ਹੋ? ਕੀ ਤੁਸੀਂ ਲੋਕਾਂ ਨੂੰ ਦੁੱਖ ਵਿੱਚ ਦੇਖ ਕੇ ਖੁਸ਼ ਹੁੰਦੇ ਹੋ? ਇਹਨਾਂ ਵਿੱਚੋਂ ਕਿਸੇ ਦਾ ਵੀ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਖੁਦ ਨੂੰ ਨੁਕਸਾਨ ਦੇ ਰਸਤੇ ਵਿੱਚ ਪਾਉਣਾ ਹੋਵੇਗਾ ਜਾਂ ਲੋਕਾਂ ਤੋਂ ਬਾਰ-ਬਾਰ ਦੁਰਵਿਵਹਾਰ ਸਹਿਣਾ ਹੋਵੇਗਾ। ਯੂਸੁਫ ਨੇ ਆਪਣੇ ਭਾਈਆਂ ਨੂੰ ਇਹ ਦੇਖਣ ਦੇ ਲਈ ਪਰਖਿਆ ਕਿ ਉਹਨਾਂ ਦਾ ਚਰਿੱਤਰ ਬਦਲ ਗਿਆ ਹੈ ਜਾਂ ਨਹੀਂ। ਉਤਪਤੀ ਅਧਿਆਇ 42 ਅਤੇ 45। ਕਿਸੇ ਅੰਨ੍ਹੇ ਵਿਅਕਤੀ ਦੇ ਪ੍ਰਤੀ ਦਿਆਲੁਤਾ ਦਾ ਅਰਥ ਬਸ ਦੂਰ ਤੋਂ ਉਹਨਾਂ ਦੇ ਲਈ ਪ੍ਰਾਰਥਨਾ ਕਰਨਾ ਹੋ ਸਕਦਾ ਹੈ। ਮੈਂ ਉਹਨਾਂ ਦੇ ਕਲਿਆਣ, ਖੁਸ਼ੀ ਅਤੇ ਸੁਰੱਖਿਆ ਦੇ ਲਈ ਪ੍ਰਾਰਥਨਾ ਕਰਦਾ ਹਾਂ। ਪਹਿਲਾ ਪਤਰਸ ਅਧਿਆਇ 3 ਆਇਤ 9। ਪ੍ਰੇਮ ਦੂਸਰਿਆਂ ਦੀ ਭਲਾਈ ਚਾਹੁੰਦਾ ਹੈ ਅਤੇ ਉਹ ਕਰਦਾ ਹੈ ਜੋ ਹਰ ਪਰਿਸਥਿਤੀ ਵਿੱਚ ਦਿਆਲੂ ਹੋ ਸਕਦਾ ਹੈ। ਆਪਣੇ ਵਿਵਹਾਰ ਨੂੰ ਬਦਲਣ ਦੇ ਲਈ ਤੁਸੀਂ ਜ਼ਰੂਰ ਪਰਮੇਸ਼ਵਰ ਤੋਂ ਪ੍ਰਾਰਥਨਾ ਕਰੋ। ਪਿਤਾ, ਉਹਨਾਂ ਨੂੰ ਦੇਖਣ ਵਿੱਚ ਮੇਰੀ ਮਦਦ ਕਰੋ ਜਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਦੇਖਦੇ ਹੋ ਅਤੇ ਉਹਨਾਂ ਦੇ ਪ੍ਰਤੀ ਮੈਨੂੰ ਦਿਆਲੂ ਬਣਾਵੋ। ਮੈਨੂੰ ਦਿਖਾਵੋ ਕਿ ਇੱਕ ਦਿਆਲੂ ਸੇਵਕ ਕਿਸ ਤਰ੍ਹਾਂ ਬਣਿਆ ਜਾਵੇ। ਹਮੇਸ਼ਾ ਯਾਦ ਰੱਖੋ ਕਿ ਪਰਮੇਸ਼ਵਰ ਆਪਣੇ ਆਤਮਾ ਦੇ ਦੁਆਰਾ ਤੁਹਾਡੇ ਵਿੱਚ ਹੈ ਤਾਂ ਕਿ ਤੁਸੀਂ ਲੋਕਾਂ ਦੇ ਨਾਲ ਮਸੀਹ ਜਿਹਾ ਵਿਵਹਾਰ ਕਰਨ ਵਿੱਚ ਮਦਦ ਪਾ ਸਕੋ, ਜਿਸ ਤਰ੍ਹਾਂ ਕਿ ਤੁਸੀਂ ਬਦਲਾਅ ਦੇ ਲਈ ਪ੍ਰਯਾਸ ਕਰਨਾ ਚੁਣਿਆ ਹੈ। ਇੱਕ ਦਿਆਲੂ ਸੇਵਕ ਕਿਸ ਤਰ੍ਹਾਂ ਵਿਵਹਾਰ ਕਰਦਾ ਹੈ? ਤੁਸੀਂ ਕਿਸੇ ਅੰਨ੍ਹੇ ਵਿਅਕਤੀ ਉੱਤੇ ਧਿਆਨ ਕਿਸ ਤਰ੍ਹਾਂ ਕੇਂਦਰਿਤ ਕਰਦੇ ਹੋ? ਦੂਸਰਿਆਂ ਦੇ ਨਾਲ ਵੈਸਾ ਹੀ ਵਿਵਹਾਰ ਕਰੋ ਜਿਸ ਤਰ੍ਹਾਂ ਤੁਸੀਂ ਖੁਦ ਦੇ ਲਈ ਚਾਹੁੰਦੇ ਹੋ। ਅਗਲੇ ਹਫ਼ਤੇ ਮਿਲਦੇ ਹਾਂ। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।